ਹਰ ਵਿਅਕਤੀ ਦੇ ਛੋਟੇ-ਛੋਟੇ ਯਤਨ ਵਾਤਾਵਰਣ ਦੀ ਸੰਭਾਲ ਵਿੱਚ ਮੀਲ ਪੱਥਰ ਸਾਬਤ ਹੋ ਸਕਦੇ ਹਨ, ਪਰੰਤੂ ਉਸ ਦੀ ਕੋਸ਼ਿਸ਼ 'ਚ ਦ੍ਰਿੜ ਇਰਾਦਾ ਜ਼ਰੂਰ ਹੋਣਾ ਚਾਹੀਦਾ ਹੈ। ਅਜਿਹਾ ਹੀ ਉਪਰਾਲਾ ਨੂਰਪੁਰਬੇਦੀ ਦੇ ਪਿੰਡ ਬੜੀਵਾਲ ਦੇ ਨੌਜਵਾਨ ਵਾਤਾਵਰਣ ਪ੍ਰੇਮੀ ਰਾਕੇਸ਼ ਸੋਹਲ ਵੱਲੋਂ ਕੀਤਾ ਜਾ ਰਿਹਾ ਹੈ। ਉਹਨਾਂ ਵੱਲੋਂ ਹੁਣ ਤੱਕ 50,000 ਦੇ ਕਰੀਬ ਸੀਡ ਬਾਲਾਂ ਤਿਆਰ ਕਰਕੇ ਉਹਨਾਂ ਥਾਵਾਂ ਤੇ ਸੁੱਟੀਆਂ ਜਾਂਦੀਆਂ ਹਨ, ਜਿੱਥੇ ਮਨੁੱਖ ਨੂੰ ਪਹੁੰਚਣਾ ਅਸੰਭਵ ਹੈ, ਅਤੇ ਉਹ ਵੱਖ-ਵੱਖ ਤਰ੍ਹਾਂ ਦੇ ਪੌਦਿਆਂ ਦੇ ਬੀਜਾਂ ਦੀਆਂ ਗੇਂਦਾਂ ਤਿਆਰ ਕਰਨ ਤੋਂ ਬਾਅਦ ਉਹਨਾਂ ਨੂੰ ਪਹਾੜੀ ਢਲਾਣ ਵਾਲੇ ਖੇਤਰਾਂ ਅਤੇ ਸੰਘਣੇ ਜੰਗਲੀ ਖੇਤਰਾਂ ਵਿੱਚ ਸੁੱਟ ਰਹੇ ਹਨ। ਰਾਕੇਸ਼ ਸੋਹਲ ਅੱਜ ਦੇ ਸਮੇਂ 'ਚ ਸੀਡ ਬਾਲਾਂ ਨਾਲ ਦਰਖਤ ਉਗਾਉਣ ਵਾਲਾ ਸ਼ਾਇਦ ਪੰਜਾਬ ਦਾ ਪਹਿਲਾ ਵਾਤਾਵਰਣ ਪ੍ਰੇਮੀ ਬਣ ਗਿਆ ਹੈ, ਜੋ ਕਿ ਹੋਰਨਾਂ ਲੋਕਾਂ ਲਈ ਇੱਕ ਪ੍ਰੇਰਨਾ ਸਰੋਤ ਬਣ ਰਿਹਾ ਹੈ, ਜੋ ਵਾਤਾਵਰਣ ਨੂੰ ਪਿਆਰ ਕਰਦੇ ਹਨ। ਇਸ ਮੌਕੇ ਤੇ ਅੱਜ ਗੱਲਬਾਤ ਕਰਦਿਆਂ ਰਾਕੇਸ਼ ਨੇ ਸੀਡ ਬਾਲ ਤਿਆਰ ਕਰਨ ਦੀ ਵਿਧੀ ਦੱਸਦਿਆਂ ਹੋਇਆਂ ਕਿਹਾ ਕਿ ਉਹ ਸਭ ਤੋਂ ਪਹਿਲਾਂ ਚੀਕਣੀ ਮਿੱਟੀ, ਲੱਕੜ ਦੀ ਸੁਆਹ ਅਤੇ ਰੂੜੀ ਨੂੰ ਮਿਲਾ ਕੇ ਇਸ ਨੂੰ ਬਿਲਕੁਲ ਬਰੀਕ ਕਰਕੇ ਮਿਸ਼ਰਣ ਤਿਆਰ ਕਰਦੇ ਹਨ ਤੇ ਪਾਣੀ ਦੀ ਮਦਦ ਨਾਲ ਇਸ ਨੂੰ ਮਿਕਸ ਕਰਕੇ ਆਟੇ ਦੀ ਤਰ੍ਹਾਂ ਗੁੰਨ੍ਹਿਆ ਜਾਂਦਾ ਹੈ ਅਤੇ ਬਾਅਦ ਦੇ ਵਿੱਚ ਇਸ ਦੀਆਂ ਛੋਟੀਆਂ-ਛੋਟੀਆਂ ਗੇਂਦਾਂ ਤਿਆਰ ਕੀਤੀਆਂ ਜਾਂਦੀਆਂ ਹਨ, ਜਿਨ੍ਹਾਂ ਵਿੱਚ ਵੱਖ-ਵੱਖ ਪ੍ਰਕਾਰ ਦੇ ਪੌਦਿਆਂ ਦੇ ਬੀਜ ਰੱਖੇ ਜਾਂਦੇ ਹਨ। ਰਾਕੇਸ਼ ਸੋਹਲ ਨੇ ਦੱਸਿਆ ਕਿ ਪਿਛਲੇ ਸਾਲ ਤੋਂ ਸੀਡ ਬਾਲਾਂ ਨੂੰ ਤਿਆਰ ਕਰਕੇ ਪਹਾੜੀ ਖੇਤਰਾਂ ਵਿੱਚ ਇਸ ਦੀ ਵਰਤੋਂ ਕਰ ਰਿਹਾ ਹੈ ਤੇ ਉਹਨਾਂ ਨੇ ਕਿਹਾ ਕਿ ਜਿਨ੍ਹਾਂ ਥਾਵਾਂ ਤੇ ਉੱਤੇ ਮਨੁੱਖ ਨਹੀਂ ਪਹੁੰਚ ਸਕਦਾ, ਉਹਨਾਂ ਥਾਵਾਂ ਉੱਤੇ ਇਹ ਤਿਆਰ ਕੀਤੀਆਂ ਗਈਆਂ ਸੀਡ ਬਾਲਾਂ ਥਰੋ ਕਰਦੇ ਹਨ ਅਤੇ ਕੁਝ ਹੀ ਸਮੇਂ ਬਾਅਦ ਸੀਡ ਬਾਲ ਚੋਂ ਪੌਦੇ ਦਾ ਬੀਜ ਐਕਟਿਵ ਹੋ ਜਾਂਦਾ ਹੈ, ਜੋ ਪਹਿਲਾ ਪੌਦਾ ਫਿਰ ਰੁੱਖ ਬਣ ਜਾਂਦਾ ਹੈ, ਜਿਸ ਨਾਲ ਸਾਡੇ ਵਾਤਾਵਰਣ ਵਿੱਚ ਹਰਿਆਲੀ ਆਉਂਦੀ ਹੈ ਤੇ ਵਾਤਾਵਰਣ ਸ਼ੁੱਧ ਹੁੰਦਾ ਹੈ। ਰਾਕੇਸ਼ ਨੇ ਦੱਸਿਆ ਕਿ ਸੀਡ ਬਾਲ ਤਿਆਰ ਕਰਨ ਦੀ ਪ੍ਰੇਰਨਾ ਉਸ ਨੂੰ ਸੋਸ਼ਲ ਮੀਡੀਆ ਤੇ ਇੱਕ ਅਫਰੀਕੀ ਵੀਡੀਓ ਦੇਖ ਕੇ ਮਿਲੀ, ਜਿਸ ਵਿੱਚ ਵਾਤਾਵਰਣ ਵਿੱਚ ਆਏ ਭਿਆਨਕ ਬਦਲਾਅ, ਜੰਗਲਾਂ ਦੀ ਕਟਾਈ ਤੋਂ ਬਾਅਦ ਪ੍ਰਭਾਵਿਤ ਹੋ ਕੇ ਅਤੇ ਗਰਮੀਆਂ ਦੇ ਮੌਸਮ ਵਿੱਚ ਵੱਡੇ ਖੇਤਰ ਅੱਗ ਲੱਗਣ ਨਾਲ ਜੰਗਲਾਂ ਦੇ ਸੜ ਜਾਣ ਕਾਰਨ ਉਸਨੇ ਸੋਸ਼ਲ ਮੀਡੀਆ ਤੇ ਇੱਕ ਅਫਰੀਕਨ ਵੀਡੀਓ 'ਚ ਦੇਖਿਆ, ਜਿਸ ਵਿੱਚ ਉੱਥੋਂ ਦੇ ਲੋਕ ਦਰਖਤ ਉਗਾਉਣ ਲਈ ਇਸੇ ਤਰ੍ਹਾਂ ਦੀਆਂ ਸੀਡ ਬਾਲਾਂ ਤਿਆਰ ਕਰਕੇ ਖਾਲੀ ਥਾਵਾਂ ਤੇ ਜਹਾਜ਼ ਰਾਹੀਂ ਸੁੱਟ ਦਿੰਦੇ ਹਨ, ਜੋ ਹੌਲੀ-ਹੌਲੀ ਵੱਡਾ ਪੈਦਾ ਹੋ ਕੇ ਇੱਕ ਦਰਖਤ ਬਣ ਜਾਂਦਾ ਹੈ। ਉਹ ਇਸ ਨੂੰ ਦੇਖ ਕੇ ਬਹੁਤ ਪ੍ਰੇਰਿਤ ਹੋਇਆ। ਉਹਨਾਂ ਨੇ ਇਸ ਸੀਡ ਬਾਲ ਨੂੰ ਬਣਾਉਣ ਦੀ ਸਮੁੱਚੀ ਪ੍ਰਕਿਰਿਆ ਬਾਰੇ ਜਾਣਕਾਰੀ ਹਾਸਲ ਕੀਤੀ। ਇਸ ਤੋਂ ਬਾਅਦ ਉਹਨਾਂ ਨੇ ਆਪਣੇ ਇਲਾਕੇ ਵਿੱਚ ਇਹ ਸੀਡ ਬਾਲ ਨੂੰ ਤਿਆਰ ਕਰਕੇ ਇਸ ਨੂੰ ਸੁੱਟਣਾ ਸ਼ੁਰੂ ਕਰ ਦਿੱਤਾ। ਰਾਕੇਸ਼ ਦੱਸਦੇ ਹਨ ਕਿ ਉਹ ਪ੍ਰਾਈਵੇਟ ਬੈਂਕ ਵਿੱਚ ਨੌਕਰੀ ਕਰਦੇ ਹਨ ਅਤੇ ਬੈਂਕ ਦੀ ਛੁੱਟੀ ਤੋਂ ਬਾਅਦ ਸੀਡ ਬਾਲਾਂ ਤਿਆਰ ਕਰਨ ਲਈ ਆਪਣੇ ਦੋਸਤਾਂ ਦੀ ਮਦਦ ਲੈਂਦੇ ਹਨ ਅਤੇ ਛੁੱਟੀ ਵਾਲੇ ਦਿਨ ਉਹ ਸੀਡ ਬਾਲਾਂ ਸੁੱਟ ਕੇ ਆਉਂਦੇ ਹਨ। ਉਹਨਾਂ ਵੱਲੋਂ ਹੁਣ ਤੱਕ 50,000 ਦੇ ਕਰੀਬ ਸੀਡ ਬਾਲਾਂ ਬਣਾ ਕੇ ਸੁੱਟੀਆਂ ਜਾ ਚੁੱਕੀਆਂ ਹਨ। ਇਸ ਦੇ ਨਾਲ ਹੀ ਉਹਨਾਂ ਦੱਸਿਆ ਕਿ ਨਤੀਜੇ ਬਹੁਤ ਹੀ ਸ਼ਾਨਦਾਰ ਰਹੇ। ਸਥਾਨਕ ਵਿਰਾਸਤੀ ਬੂਟੇ 100% ਸਫਲ ਹੋ ਰਹੇ ਹਨ ਅਤੇ ਕੁਝ ਦਿਨ ਪਹਿਲਾਂ ਸੁੱਟੀਆਂ ਸੀਡ ਬਾਲਾਂ ਚੋਂ ਬੀਜ ਪੈਦਾ ਹੋ ਕੇ ਹੁਣ ਹੌਲੀ-ਹੌਲੀ ਰੁੱਖ ਬਣ ਰਹੇ ਹਨ। ਬਿਊਰੋ ਰਿਪੋਰਟ, Mera Punjab News.
ਨਾਮ ਸਰ?
ਰਕੇਸ਼ ਸੋਹਲ।
ਰਕੇਸ਼ ਸੋਹਲ, ਸੀਡ ਬੋਲਾਂ ਸਿੱਟੀਆਂ ਜਾ ਰਹੀਆਂ ਨੇ, ਪਹਿਲਾਂ ਤਾਂ ਪ੍ਰੇਰਨਾ ਦੀ ਗੱਲ ਦੱਸ ਦਿਓ, ਪ੍ਰੇਰਨਾ ਕਿੱਥੋਂ ਮਿਲੀ ਹੈ?
ਸਰ, ਸੋਸ਼ਲ ਮੀਡੀਆ ਦੇ ਉੱਤੇ ਮੈਂ ਇੱਕ ਅਫਰੀਕੀ ਵੀਡੀਓ ਦੇਖ ਰਿਹਾ ਸੀ, ਜਿੱਥੇ ਉਹ ਲੋਕੀ ਹੈਲੀਕਾਪਟਰ ਦੀ ਸਹਾਇਤਾ ਨਾਲ ਵੀਰਾਨ ਥਾਵਾਂ 'ਤੇ, ਜਿੱਥੇ ਜੰਗਲ ਨਾ ਮਾਤਰ ਹੀ ਸੀ, ਉੱਥੇ ਉਹ ਸੀਡ ਬੋਲਾਂ ਸਪਰੈਡ ਕਰ ਰਹੇ ਸੀ ਅਤੇ ਬਾਅਦ ਦੇ ਵਿੱਚ ਉਹਨਾਂ ਜਦੋਂ ਰਿਜ਼ਲਟ ਦੇਖੇ ਤਾਂ ਬਹੁਤ ਵਧੀਆ ਰਿਜ਼ਲਟ ਸੀ ਉਹਨਾਂ ਦੇ, ਅਤੇ ਉੱਥੋਂ ਮੈਂ ਵਿਧੀ ਬਾਰੇ ਜਾਣਕਾਰੀ ਲਈ ਅਤੇ ਫਿਰ ਉਸ ਤੋਂ ਬਾਅਦ ਸੀਡ ਬੋਲਾਂ ਬਣਾਉਣੀਆਂ ਤਿਆਰ ਕੀਤੀਆਂ।
ਵਿਧੀ ਦੀ ਗੱਲ ਕੀਤੀ ਜਾਵੇ, ਕਿਵੇਂ ਬਣਾਈਆਂ ਜਾਂਦੀਆਂ ਨੇ ਸੀਡ ਬੋਲਾਂ?
ਸੀਡ ਬੋਲਾਂ ਬਣਾਉਣ ਲਈ ਸਰ, ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਜਿਹੜੇ ਵੀ ਦਰੱਖਤ ਦੀ ਆਪਾਂ ਸੀਡ ਬੋਲ ਬਣਾਉਣੀ ਹੈ, ਉਹਦੇ ਬੀਜ ਆਪਾਂ ਨੂੰ ਇਕੱਤਰ ਕਰਨੇ ਪੈਣਗੇ। ਉਹ ਬੀਜ ਸਾਨੂੰ ਮੁੱਲ ਵੀ ਮਿਲ ਜਾਂਦੇ ਨੇ ਅਤੇ ਮੌਸਮੀ ਜਿਹੜੇ ਦਰੱਖਤ ਨੇ, ਜਿਹੜੇ ਵੀ ਮੌਸਮ ਦੇ ਵਿੱਚ ਜਿਹਨੂੰ ਫਲ ਫੁੱਲ ਲੱਗਦੇ ਨੇ, ਅਤੇ ਉਦੋਂ ਆਪਾਂ ਮੁਫਤ ਦੇ ਵਿੱਚ ਵੀ ਉਹਨੂੰ ਇਕੱਠੇ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਆਪਾਂ ਬੀਜ ਲਵਾਂਗੇ ਅਤੇ ਚੀਕਣੀ ਮਿੱਟੀ ਅਤੇ ਦੇਸੀ ਰੂੜੀ ਖਾਦ, ਲੱਕੜਾਂ ਦੀ ਸੁਆਹ ਅਤੇ ਆਪਾਂ ਰੀਣ, ਉਹਨੂੰ ਪਾਣੀ ਸਹਾਇਤਾ ਨਾਲ ਆਪਾਂ ਗੁੰਨ ਲੈਂਦੇ ਹਾਂ ਅਤੇ ਇੱਕ ਬਾਲ ਤਿਆਰ ਕਰਕੇ ਉਹਦੇ ਵਿੱਚ ਆਪਾਂ ਬੀਜ ਰੱਖ ਦਿੰਦੇ ਹਾਂ ਅਤੇ ਉਹਨੂੰ ਕੁਝ ਦਿਨ ਦੇ ਲਈ ਸੁੱਕਣ ਦੇ ਲਈ ਰੱਖ ਦਿੱਤਾ ਜਾਂਦਾ।
ਗੱਲ ਕੀਤੀ ਜਾਵੇ ਫਿਰ ਲੋਕੇਸ਼ਨ ਆਪ ਕਿਵੇਂ ਚੂਜ਼ ਕਰਦੇ ਹੋ ਵੀ ਉਰੇ ਸਿੱਟਣੀਆਂ ਬਾਲਾਂ ਕਿਵੇਂ?
ਸਰ, ਉਹ ਥਾਵਾਂ ਜਿਹੜੀਆਂ ਸਾਂਝੀਆਂ ਥਾਵਾਂ ਨੇ ਜਾਂ ਜੰਗਲ ਨੇ, ਜਿੱਥੇ ਜਿਹੜਾ ਦਰੱਖਤ ਜਿਸ ਪੌਣ ਪਾਣੀ ਦੇ ਅਨੁਕੂਲ ਹੁੰਦਾ, ਅਤੇ ਉਹ ਬਾਲਾਂ ਉੱਥੇ ਸੁੱਟ ਦਿੱਤੀਆਂ ਜਾਂਦੀਆਂ ਨੇ।
ਠੀਕ ਹੈ। ਆਉਣ ਵਾਲੀ ਪੀੜ੍ਹੀ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ, ਲੋਕਾਂ ਨੂੰ ਕੀ ਅਪੀਲ ਕਰਦੇ ਹੋ?
ਇਹੀ ਬੇਨਤੀ ਕਰਦੇ ਹਾਂ ਕਿ ਸਾਡੀ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਆਪਾਂ ਆਪਣੇ ਲਈ, ਆਪਣੇ ਜੀਵਨ ਦੇ ਲਈ, ਆਪਣੇ ਬੱਚਿਆਂ ਦੇ ਲਈ ਹੋਰ ਵੀ ਸਾਰੇ ਕੰਮ ਕਰਦੇ ਹਾਂ, ਪਰ ਕੁਦਰਤ ਤੋਂ ਬਿਨਾਂ, ਸਾਹ ਲਏ ਤੋਂ ਬਿਨਾਂ ਜ਼ਿੰਦਗੀ ਦੀ ਕਲਪਨਾ ਕਰਨੀ ਵੀ ਮੁਸ਼ਕਲ ਹੈ। ਸੋ ਜੋ ਅੱਜ ਅਸੀਂ ਇਸ ਪੌਣ ਪਾਣੀ, ਇਸ ਧਰਾਤਲ ਦੇ ਉੱਤੇ ਖੜ੍ਹੇ ਹਾਂ, ਜਾਂ ਜਿਹੜੇ ਰੁੱਖ ਨੇ, ਪਰ ਬੜੇ ਪੁਰਾਣੇ ਰੁੱਖ ਨੇ, ਇਹ ਵੀ ਸਾਡੇ ਪੁਰਖਿਆਂ ਨੇ ਲਗਾਏ ਨੇ, ਉਹ ਕਿਸੇ ਲਈ ਲਗਾ ਕੇ ਛੱਡ ਗਏ ਨੇ, ਤਾਂ ਅਸੀਂ ਵੀ ਆਪਣੀ ਆਉਣ ਵਾਲੀਆਂ ਪੀੜ੍ਹੀਆਂ ਲਈ ਕੁਝ ਨਾ ਕੁਝ ਕਰਕੇ ਜਾਈਏ।
ਧੰਨਵਾਦ।